ਨਮਸਕਾਰ, ਤੁਸੀਂ ਦੇਖ ਰਹੇ ਹੋ Powerfull News ਚੈਨਲ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸਾਦਿਕ ਵਿੱਚ ਉੱਭਰ ਰਿਹਾ ਸਿਤਾਰਾ ਬੱਚੀ ਨਵਜੋਤ ਕੌਰ, ਜਿਸ ਨੇ ਫਰੀਦਕੋਟ ਹੀ ਨਹੀਂ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਆਪਣੇ 100 ਮੀਟਰ ਦੀ ਰੇਸ ਦਾ ਜ਼ੋਹਰ ਦਿਖਾ ਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਨਵਜੋਤ ਕੌਰ ਨੂੰ ਟ੍ਰੇਨ ਕਰਨ ਵਾਲੇ ਕੋਚ, ਜੋ ਕਿ ਆਰਮੀ ਚੋਂ ਰਿਟਾਇਰ ਹੋਏ ਹਨ, ਜਿਨ੍ਹਾਂ ਦਾ ਨਾਮ ਕੋਚ ਸਰਦਾਰ ਜਗਤਾਰ ਸਿੰਘ, ਸਰਦਾਰ ਸੰਦੀਪ ਸਿੰਘ ਹੈ। ਇਹ ਪੂਰੀ ਤਨਦੇਹੀ ਨਾਲ ਬੱਚਿਆਂ ਨੂੰ ਸਾਦਿਕ ਦੇ ਸਟੇਡੀਅਮ ਵਿੱਚ ਟ੍ਰੇਨ ਕਰ ਰਹੇ ਹਨ। ਜੀ ਹਾਂ, ਦੱਸ ਦਈਏ ਕਿ ਜਦ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੂੰ ਇਸ ਦੀ ਸੂਚਨਾ ਮਿਲੀ ਤਾਂ ਬੱਚੀ ਨਵਜੋਤ ਕੌਰ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਬੱਚੀ ਨੂੰ ਸਨਮਾਨਿਤ ਕੀਤਾ ਅਤੇ ਕਿਹਾ, ਜੇਕਰ ਕੋਈ ਵੀ ਬੱਚਾ ਖੇਡਾਂ ਵਿੱਚ ਅੱਗੇ ਆ ਕੇ ਪੰਜਾਬ ਦਾ ਨਾਮ ਰੋਸ਼ਨ ਕਰਦਾ ਹੈ ਤਾਂ ਪੰਜਾਬ ਪੁਲਿਸ ਹਰ ਸਮੇਂ ਉਹਨਾਂ ਬੱਚਿਆਂ ਦਾ ਸਹਿਯੋਗ ਕਰੇਗੀ। ਦੇਖਦੇ ਹਾਂ ਪੂਰੀ ਰਿਪੋਰਟ।
ਨਵਜੋਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਆ?
ਛੇਵੀਂ ਕਲਾਸ 'ਚ ਜੀ।
ਕਿਹੜੀਆਂ ਖੇਡਾਂ ਦੇ ਵਿੱਚ ਪੁੱਤ ਹਿੱਸਾ ਲੈ ਰਹੇ ਹੋ ਤੁਸੀਂ?
ਅਸੀਂ ਰੇਸ 'ਚ ਜੀ।
ਕਿੰਨੇ ਮੀਟਰ ਦੀ ਦੌੜ ਆ ਜਿਹੜੀ ਤੁਸੀਂ ਕਰ ਰਹੇ ਹੋ?
100 ਮੀਟਰ ਦੀ ਜੀ।
ਹੁਣ ਤੱਕ ਕਿੰਨੀ ਕਿੰਨੀ ਉਪਲਬਧੀ ਹਾਸਲ ਕਰੀ ਹੈ?
ਅਸੀਂ ਪੂਰੇ
ਕੀ ਜਿੱਤਿਆ?
ਅਸੀਂ ਸਾਈਕਲ ਜਿੱਤੇ ਆ, ਮੈਡਲ ਜਿੱਤੇ। ਇੱਕ ਵਾਰ ਗਏ ਸੀ ਅਸੀਂ ਉੱਥੇ, ਇੱਕ ਮੈਡਲ ਤੇ ਸਾਈਕਲ ਤੇ ਪੈਸੇ ਮਿਲੇ ਸੀਗੇ। ਇੱਕ ਵਾਰੀ ਅਸੀਂ ਗਏ, ਉੱਥੇ ਇਕੱਲੇ ਸਾਈਕਲ ਤੇ ਪੈਸੇ ਮਿਲੇ ਸੀਗੇ। ਅਸੀਂ ਤਿੰਨ ਵਾਰੀ ਸਾਈਕਲ ਤੇ ਪੈਸੇ ਹੀ ਜਿੱਤੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਪੁੱਤ ਕੀ ਸੋਚ ਰੱਖੀ ਹੈ, ਕੀ ਬਣਨਾ ਚਾਹੁੰਦੇ ਆ, ਵਿਜ਼ਨ ਕੀ ਹੈ, ਸੁਪਨਾ ਕੀ ਹੈ?
ਅਸੀਂ ਫੌਜੀ ਬਣਨਾ। ਅਸੀਂ ਫੌਜੀ ਬਣ ਕੇ ਅਸੀਂ ਆਪਦੇ ਕੋਚ ਸਾਹਿਬਾਨ ਨੂੰ ਦਿਖਾਉਣਾ ਵੀ ਅਸੀਂ ਜੋ ਕਿਹਾ ਸੀ ਅਸੀਂ ਬਣ ਗਏ।
ਇੱਕ ਬੇਟੇ ਇਹ ਗੱਲ ਸਾਹਮਣੇ ਆਈ ਹੈ ਕਿ ਪੂਰੇ ਪੰਜਾਬ ਦੇ ਨਹੀਂ, ਸਾਰੇ ਪੰਜਾਬ ਦੇ ਜਿੰਨੇ ਹੋਰ ਸਟੇਟਾਂ ਹੈ, ਉਹਨਾਂ ਨੂੰ ਚੈਲੰਜ ਕਰਤਾ ਹੈ ਤੁਹਾਡੇ ਕੋਚ ਸਾਹਿਬਾਨ ਵੱਲੋਂ, ਤੁਹਾਡੇ ਵੱਲੋਂ, ਕਿ ਜਿਹੜਾ ਇਸ ਬੱਚੀ ਨੂੰ ਹਰਾਊਗਾ ਉਹਨੂੰ 7100 ਰੁਪਈਆ ਇਨਾਮ ਦੇਵਾਂਗੇ। ਬਹੁਤ ਵੱਡੀ ਗੱਲ ਹੈ।
ਹਾਂਜੀ ਜੀ, ਕਿਹਾ ਜੀ।
ਨਹੀਂ, ਇਹ ਸਹੀ ਮੰਨਿਆ ਤੁਸੀਂ? ਇਹ ਗੱਲ ਨੂੰ ਮੰਨਦੇ ਹੋ ਵੀ ਵਾਕਈ ਸਹੀ ਗੱਲ ਹੈ?
ਹਾਂਜੀ ਜੀ, ਅਸੀਂ ਕਹਿੰਦੇ ਸਹੀ ਗੱਲ ਆ।
ਆਪਦੇ ਕੋਚ ਸਾਹਿਬਾਨ ਦੀਆਂ ਉਮੀਦਾਂ ਤੇ ਖਰੇ ਉਤਰੋਗੇ?
ਹਾਂਜੀ ਜੀ, ਉਤਰਾਂਗੇ ਜੀ ਅਸੀਂ।
ਕੁਲਵਿੰਦਰ ਕੌਰ ਸਾਡਾ ਨਾਮ ਹੈ ਜੀ। ਬਸ ਅਸੀਂ ਇਹੀ ਸਾਦਿਕ ਪਿੰਡ ਹੈ ਜੀ। ਅਸੀਂ ਵੀਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੱਚੀ ਦਾ ਜੋ ਸੁਪਨਾ ਉਹ ਪੂਰਾ ਹੋਵੇ ਤੇ ਬਸ ਜਿੱਥੋਂ ਇਹਨਾਂ ਦੇ ਕੋਚ ਸਾਹਿਬ ਦੇ ਨਾਲ ਹੀ ਹੈ ਸਹਿਯੋਗ ਸਾਡਾ ਸਾਰਾ।
ਕਿਹੜੀ ਗੇਮ ਬੱਚੀ ਨੇ ਸ਼ੁਰੂਆਤ ਕੀਤੀ ਹੈ?
ਪਹਿਲਾਂ ਸ਼ੁਰੂਆਤ ਇਹਨਾਂ ਨੇ ਕੀਤੀ ਹੈ ਵੀਰ ਜੀ, ਸਾਈਕਲ ਲੈ ਕੇ ਆਏ ਸੀ ਹਰਾਜ ਪਿੰਡ ਚੋਂ, ਪਹਿਲਾਂ ਸਾਈਕਲ ਲੈ ਕੇ ਆਏ ਸੀ। ਉਸ ਤੋਂ ਬਾਅਦ ਇਹ ਚੰਡੀਗੜ੍ਹ ਚੋਂ ਸਾਈਕਲ ਲੈ ਕੇ ਆਏ, ਇੱਕ ਮਲਾਲਾ ਪਿੰਡ ਚੋਂ ਲੈ ਕੇ ਆਏ ਜੀ। ਤਿੰਨ ਸਾਈਕਲਾਂ ਦਿੱਤੀਆਂ ਜੀ ਇਹਨਾਂ ਨੇ।
ਤਿੰਨ ਸਾਈਕਲ ਲੈ ਕੇ ਆਏ ਆ, ਪਰ ਇਹ ਪਤਾ ਲੱਗਿਆ ਕਿ ਸਾਈਕਲ ਰੱਖਣ ਵਾਸਤੇ ਤੁਹਾਡੇ ਘਰੇ ਜਗ੍ਹਾ ਹੀ ਨਹੀਂ ਗੀ।
ਨਹੀਂ ਜੀ, ਨਹੀਂ ਹੈਗੀ ਜਗ੍ਹਾ ਜੀ।
ਕੀ ਹਾਲਾਤ ਕੀ ਹੈ ਘਰ ਦੇ ਤੁਹਾਡੇ ਘਰ?
ਹਾਲਾਤ ਤਾਂ ਸਾਡੇ ਬਸ ਠੀਕ ਹੀ ਹੈ ਵੀਰ ਜੀ, ਟਾਈਮ ਪਾਸ ਆ ਵਾਹਿਗੁਰੂ ਦਾ, ਜੇ ਮਾੜਾ ਚੰਗਾ ਕਰੀਏ
ਇਹ ਵੀ ਪਤਾ ਲੱਗਿਆ ਵੀ ਤੁਸੀਂ ਦੋਵੇਂ ਹੀ ਬਿਮਾਰ ਰਹਿੰਦੇ ਆ।
ਹਾਂਜੀ, ਇਹਨਾਂ ਦੇ ਪਾਪਾ ਦੇ ਲੱਤ ਦੀ ਵੀ ਜਾਣੀ ਕਿ ਨਾੜ ਬਲੋਕ ਕਹਿ ਦਿੰਦੇ, ਨਾੜ ਬਲੋਕ ਆ। ਥੋੜਾ ਸਮਾਂ ਕੰਮ ਤੇ ਲਾਉਂਦਾ, ਥੋੜਾ ਸਮਾਂ ਰੈਸਟ ਕਰ ਲੈਂਦੇ ਆ। ਸਾਡੇ ਵੀ ਹੱਡੀ ਨੂੰ ਪ੍ਰੋਬਲਮ ਆ, ਰੀੜ੍ਹ ਦੀ ਨੂੰ, ਬੈਠਕ ਉੱਠਕ ਨਹੀਂ ਹੁੰਦੀ ਸਾਡੇ ਤੋਂ, ਕੰਮ ਨਹੀਂ ਹੁੰਦਾ।
ਤੇ ਫਿਰ ਬੱਚੀ ਦਾ ਸੁਪਨਾ ਕਿਵੇਂ ਪੂਰਾ ਕਰੋਗੇ?
ਬੱਚੀ ਦਾ ਸੁਪਨਾ ਫਿਲਹਾਲ ਐਵੇਂ ਹੀ ਸਭ ਦੀਆਂ ਦੁਆਵਾਂ ਨਾਲ, ਸਪੋਰਟ ਨਾਲ ਇਸ ਤਰ੍ਹਾਂ ਹੀ ਜੀ।
ਕਿੰਨੇ ਬੱਚੇ ਆ ਤੁਹਾਡੇ?
ਸਾਡੇ ਤਿੰਨ ਬੱਚੇ ਆ ਜੀ।
ਅੱਜ ਇਹ ਪਤਾ ਲੱਗਿਆ ਕਿ ਐਸਐਸਪੀ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ, ਬੱਚੀ ਨੂੰ ਹੌਸਲਾ ਦਿੱਤਾ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਵਧੀਆ ਲੱਗਾ ਜੋ ਬੱਚੀ ਨੂੰ ਹੌਸਲਾ ਦਿੱਤਾ ਐਸਐਸਪੀ ਨੇ। ਪੂਰੀ ਮਦਦ ਕਹਿੰਦੇ ਅਸੀਂ ਕਰਾਂਗੇ ਵੀ ਜੋ ਬੱਚੀ ਨੂੰ ਚਾਹੀਦਾ ਸਾਨੂੰ ਦੱਸਿਆ ਕਰੋ ਜੋ ਵੀ।
ਖੁਸ਼ ਹੋ?
ਹਾਂਜੀ, ਖੁਸ਼ ਹਾਂ ਜੀ।
ਨਾਮ ਹੈ, ਕੀ ਕਹਿਣਾ ਚਾਹੋਗੇ ਸਰ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ?
ਬਸ ਇਹਦੀਆਂ ਉਮੀਦਾਂ ਪੂਰੀਆਂ ਕਰਨੀਆਂ ਚਾਹੁੰਦੇ ਜੀ ਕੁੜੀ ਦੀਆਂ।
ਤੁਹਾਡੇ ਜਿਹੜੇ ਘਰ ਦੇ ਹਾਲਾਤ ਕਿਸ ਤਰੀਕੇ ਦੇ?
ਘਰ ਦੇ ਹਾਲਾਤ ਤਾਂ ਥੋੜ੍ਹੇ ਜਿਹੇ ਮਾੜੇ ਹੀ ਆ ਸਾਡੇ ਤੇ ਬਾਕੀ ਇਹਦੀਆਂ ਉਮੀਦਾਂ ਪੂਰੀਆਂ ਕਰਨਾ ਅਸੀਂ ਚਾਹੁੰਦੇ ਹਾਂ।
ਉਮੀਦ ਹੈ ਤੁਸੀਂ ਇਹਦੀਆਂ ਉਮੀਦਾਂ ਪੂਰੀਆਂ ਕਰ ਦਿਓਗੇ?
ਉਮੀਦ ਤਾਂ ਫੁੱਲ ਰੱਖੀ ਬੈਠੇ ਜੀ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਆ ਜੀ।
ਕਹਿਣਾ ਚਾਹੋਗੇ?
ਮੇਰਾ ਨਾਮ ਜਗਤਾਰ ਸਿੰਘ ਹੈ। ਅੱਜ ਨਵਜੋਤ ਕੌਰ ਬੱਚੀ ਦੇ ਸਿਲਸਿਲੇ ਦੇ ਵਿੱਚ ਆਪਾਂ ਐਸਐਸਪੀ ਦਫ਼ਤਰ ਫਰੀਦਕੋਟ ਵਿਖੇ ਪਹੁੰਚੇ ਸੀਗੇ। ਇਹਨੇ ਜਿਹੜੇ ਤਿੰਨ ਸਾਈਕਲ ਜਿੱਤੇ ਸੀ ਤੇ ਹਾਈਲਾਈਟ ਹੋਈ ਹੈ ਤੇ ਐਸਐਸਪੀ ਪ੍ਰਗਿਆ ਮੈਡਮ ਪ੍ਰਗਿਆ ਜੈਨ ਨੇ ਬਹੁਤ ਹੀ ਜ਼ਿਆਦਾ ਹੌਸਲਾ ਅਫਜ਼ਾਈ ਕੀਤਾ ਹੈ, ਸਾਨੂੰ ਮੋਟੀਵੇਸ਼ਨ ਦਿੱਤਾ ਹੈ ਤੇ ਇੱਕ ਵਿਸ਼ਵਾਸ ਦਿਵਾਇਆ ਕਿ ਜਦੋਂ ਵੀ ਇਸ ਬੱਚੇ ਨੂੰ ਕਿਸੇ ਚੀਜ਼ ਦੀ ਰਿਕੁਆਇਰਮੈਂਟ ਆ, ਜ਼ਰੂਰਤ ਆ, ਇਹ ਉਹ ਇੱਥੇ ਨੇ। ਜੇ ਉਹ ਚੇਂਜ ਵੀ ਹੋ ਕੇ ਕਿਸੇ ਹੋਰ ਜ਼ਿਲ੍ਹੇ 'ਚ ਜਾਂਦੇ ਨੇ ਤੇ ਇਸ ਬੱਚੇ ਦੀ ਹੈਲਪ ਲਈ ਉਹ ਹਮੇਸ਼ਾ ਅੱਗੇ ਆਉਣਗੇ।
ਇਹ ਕਿਹੜੀ ਗੇਮ ਬੱਚੀ ਖੇਡਦੀ ਹੈ ਔਰ ਕਦੋਂ ਸ਼ੁਰੂਆਤ ਕੀਤੀ ਹੈ? ਤੁਸੀਂ ਵੀ ਐਵੇਂ ਕਿਹਾ ਜਾ ਰਿਹਾ ਬਹੁਤ ਵੱਡੀ ਮਦਦ ਕਰ ਰਹੇ ਹੋ ਉਹਨਾਂ ਦੀ।
ਅੱਛਾ, ਇਹ 100 ਮੀਟਰ ਭੱਜਦੀ ਹੈ ਜੀ, 100 ਮੀਟਰ ਦੀ ਇੱਕ ਦੌੜਾਕ ਹੈ ਜੀ ਤੇ ਇਹਨੇ ਜਦੋਂ ਪਿੰਕਾ ਜਰਗ ਵੱਲੋਂ ਚਲਾਈ ਗਈ ਹੈ ਮੁਹਿੰਮ ਆ, ਜਿਹੜੀ ਲਹਿਰ ਚਲਾਈ ਉਹਨਾਂ ਨੇ, ਉਹਦੇ ਵਿੱਚੋਂ ਇਹ ਪੂਰੇ ਪੰਜਾਬ ਦੇ ਵਿੱਚੋਂ ਤਿੰਨ ਸਾਈਕਲ ਜਿੱਤ ਚੁੱਕੀ ਹੈ ਤੇ ਉਹ ਤਿੰਨੇ ਸਾਈਕਲ ਪਹਿਲੀ ਰੇਸ ਨੂੰ ਛੱਡ ਕੇ ਜਿਹੜੇ ਦੋ ਸਾਈਕਲ ਸੀਗੇ ਉਹ ਚੈਲੰਜ ਵਾਲੇ ਸੀਗੇ ਕਿ ਇਹਨੂੰ ਬੱਚੇ ਨੂੰ ਕੋਈ ਹਰਾਊਗਾ ਤਾਂ ਉਹਨੂੰ ਸਹੀ ਦਿੱਤੇ ਜਾਣਗੇ। ਇਸ ਟਾਈਮ ਨੈਕਸਟ ਜਿਹੜਾ ਸੰਡੇ ਆਉਣਾ ਕਾਤਰੋ ਸੰਗਰੂਰ, ਉੱਥੇ ਆ, ਉਹ ਵੀ ਚੈਲੰਜ ਦੇ ਨਾਲ ਆ ਤੇ ਇਸ ਬੱਚੀ ਉੱਥੇ ਆਪਾਂ ਲੈ ਕੇ ਜਾ ਰਹੇ ਹਾਂ, ਰੇਸ ਲਾਊਗੀ ਤਾਂ ਸਾਨੂੰ ਉਮੀਦ ਹੈ ਕਿ ਜਿੱਤੂਗੀ। ਤੇ ਇਹ ਸਾਈਕਲਾਂ ਤੱਕ ਦਾ ਸਫ਼ਰ ਨਹੀਂ ਹੈ, ਤਾਂ ਆਪਾਂ ਇਸ ਬੱਚੀ ਨੂੰ ਇੰਟਰਨੈਸ਼ਨਲ ਟਰੈਕ ਤੱਕ ਲੈ ਕੇ ਜਾਣ ਦਾ ਸੁਪਨਾ ਕਰਦੇ ਹਾਂ।
ਬੱਚੀ ਨੇ ਵੀ ਕਿਹਾ ਹੈ ਵੀ ਮੈਂ ਫੌਜੀ ਬਣਨਾ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਬੱਚੀ ਦਾ ਕਿਸ ਤਰੀਕੇ ਦਾ ਸਾਥ ਦਿਓਗੇ?
ਜਿਵੇਂ ਮੇਰਾ ਇਹਦੇ ਨਾਲ ਸਾਲ ਲੰਘਿਆ, ਇੱਕ ਪਿਛਲਾ ਸਾਲ ਲੰਘਿਆ, ਤਾਂ ਬਾਕੀ ਬੱਚਿਆਂ ਨਾਲੋਂ ਟੋਟਲੀ ਡਿਫਰੈਂਸ ਹੈ ਕਿ ਇੱਕ ਜਿਹੜਾ ਸਪੋਰਟਸ ਬੱਚੇ ਦੇ ਵਿੱਚ ਡਿਸਪਲਿਨ ਹੋਣਾ ਚਾਹੀਦਾ, ਸਾਰਾ ਕੁਝ ਹੈ। ਅਗਰ ਆਪਾਂ ਘੱਟ ਚੀਜ਼ਾਂ ਤੇ ਵਰਕ ਕਰਦੇ ਹਾਂ ਕਿ ਆਪਾਂ ਨੂੰ ਚੀਜ਼ਾਂ ਦੇ ਵਿੱਚ ਜ਼ਿਆਦਾ ਪਾਉਣ ਦੀ ਲੋੜ ਨਹੀਂ, ਉਹਨੂੰ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਉਹ ਤਰਾਸ਼ਣ ਦੀ ਲੋੜ ਹੈ, ਤਾਂ ਉਸੇ ਕਰਕੇ ਵੀ ਆਪਾਂ ਨੂੰ ਇਹਨੂੰ ਹੈਲਪ ਕਰਨੀ ਵੀ ਸੌਖੀ ਹੋ ਜੂਗੀ। ਤਾਂ ਆਪਾਂ ਇਹਦੇ ਨਾਲ ਖੜ੍ਹੇ ਹਾਂ ਜਦੋਂ ਤੱਕ ਇਹ ਕੁਛ ਬਣ ਨਹੀਂ ਜਾਂਦੀ ਗੀ। ਆਪਣੇ ਕੋਲੇ ਆ ਇਹ ਤੇ ਆਪਾਂ ਇਹਦੇ ਨਾਲ ਖੜ੍ਹੇ ਹਾਂ ਤੇ ਆਪਾਂ ਇਹਨੂੰ ਕੁਛ ਨਾ ਕੁਛ ਬਣਾ ਕੇ ਛੱਡਾਂਗੇ, ਕਿਉਂਕਿ ਮੈਂ ਫੌਜ ਚੋਂ ਰਿਟਾਇਰ ਹੋਇਆ ਤੇ ਮੈਨੂੰ ਲੱਗਦਾ ਕਿ ਜੇ ਮੈਂ ਇੱਕ ਬੱਚੇ ਨੂੰ ਆਪਾਂ ਸਟੈਬਲਿਸ਼ ਕਰਤਾ ਤੇ ਇਸ ਤੋਂ ਵੱਡੀ ਅਚੀਵਮੈਂਟ ਮੇਰੇ ਵਾਸਤੇ ਕੁਛ ਨਹੀਂ ਹੈ ਕਿ ਦੇਸ਼ ਦੀ ਸੇਵਾ ਕੀਤੀ, ਹੁਣ ਆਪਾਂ ਕਿਸੇ ਬੱਚੇ ਦੀ ਸੇਵਾ ਕਰ ਦਈਏ, ਇੱਕ ਫੈਮਿਲੀ ਦੀ ਸੇਵਾ ਕਰ ਦਈਏ, ਇੱਕ ਆਪਣੇ ਪੰਜਾਬ ਨੂੰ ਜਾਂ ਦੇਸ਼ ਇੰਡੀਆ ਨੂੰ ਇੱਕ ਇਹੋ ਜਿਹਾ ਐਥਲੀਟ ਬਣਾ ਕੇ ਦੇ ਦਈਏ ਜਿਹੜਾ ਕਿਤੇ ਹਾਰੇ ਨਾ ਤੇ ਹਰ ਥਾਂ ਤੇ ਚੈਲੰਜ ਨਾ ਜਾਵੇ, ਤਾਂ ਬਹੁਤ ਵੱਡੀ ਉਪਲਬਧੀ ਹੋਊਗੀ ਮੇਰੇ ਵਾਸਤੇ।
ਇਹ ਬੱਚੀ ਨੇ ਤੁਹਾਨੂੰ ਕਿਹਾ ਕਿ ਮੈਂ ਵੇਖ ਕੇ ਸੋਚਿਆ ਇਹਨੇ ਵੀ ਮੈਂ ਫੌਜ 'ਚ ਭਰਤੀ ਹੋਣਾ ਕਿ ਆਪ ਦੀ ਸੋਚ ਹੀ ਹੈਗੀ?
ਮੈਨੂੰ ਲੱਗਦਾ ਕਿ ਹਾਂ ਵੀ ਇਹਦਾ ਵੀ ਜਿਹੜਾ ਮੈਨੂੰ ਵੇਖ ਕੇ, ਕਿਉਂਕਿ ਜਿਹੜਾ ਮੇਰਾ ਬਿਹੇਵੀਅਰ ਟਾਕਿੰਗ ਆ, ਇਹ ਕਿਉਂਕਿ ਹੋ ਜਾਂਦੀ ਬੱਚਿਆਂ ਨਾਲ ਕਿ ਹਾਂ ਵੀ ਮੈਂ ਜੋ ਉਹਨਾਂ ਨੂੰ ਚੀਜ਼ਾਂ ਸਮਝਾਉਣੀਆਂ, ਕਿਉਂਕਿ ਬਾਹਰ ਅੰਦਰ ਨਿਕਲ ਕੇ ਹਰ ਚੀਜ਼ ਦਾ ਪਤਾ ਕਿ ਕਿਹੜੀ ਗਲਤ ਹੈ, ਕਿਹੜੀ ਸਹੀ ਹੈ, ਇਹਨਾਂ ਨੂੰ ਦੱਸਿਆ ਜਾਂਦਾ, ਟੋਕਿਆ ਜਾਂਦਾ ਹਰ ਚੀਜ਼ ਤੋਂ। ਮੈਨੂੰ ਲੱਗਦਾ ਕਿ ਉਸੇ ਕਰਕੇ ਇਹਨੂੰ ਲੱਗਿਆ ਕਿ ਹਾਂ ਫੌਜੀ ਬਣਨਾ ਠੀਕ ਹੈ, ਕਿ ਉਹ ਫੌਜ ਇੱਕ ਇਹੋ ਜਿਹਾ ਆਰਗੇਨਾਈਜੇਸ਼ਨ ਆ ਵੀ ਜਿੱਥੇ ਪਤਾ ਲੱਗਦਾ ਕਿ ਆਪਾਂ ਨੂੰ ਕਿਵੇਂ ਸਰਵਾਈਵ ਕਰਨਾ, ਦੂਜਿਆਂ ਨਾਲ ਕਿਵੇਂ ਰਹਿਣਾ, ਕਿਵੇਂ ਆਪਾਂ ਦੂਜਿਆਂ ਤੋਂ ਅੱਪ ਹੋ ਸਕਦੇ ਹਾਂ, ਸਹੀ ਗਲਤ ਦਾ ਪਤਾ ਲੱਗਦਾ। ਤੇ ਉਹਨਾਂ ਸ਼ਾਇਦ ਇਹਦੇ ਵਾਸਤੇ ਮੈਂ ਫਸਟ ਪਰਸਨ ਆ ਜਿਹੜਾ ਇਹਦੇ ਵਾਸਤੇ ਕੁਝ ਲੈ ਕੇ ਆਇਆ, ਤਾਂ ਕਰਕੇ ਕਹਿੰਦੀ ਹੁਣ ਵੀ ਫੌਜੀ ਬਣਨਾ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਅਸੀਂ ਸਾਦਿਕ ਵਿਖੇ ਲੈਵਲ ਅਪ ਟ੍ਰੇਨਿੰਗ ਇੱਕ ਅਕੈਡਮੀ ਚਲਾ ਰੱਖੀ ਆ, ਜਿਹਦੇ ਵਿੱਚ ਨਵਜੋਤ ਸਾਡੇ ਕੋਲੇ ਆਉਂਦੀ ਨੂੰ ਇੱਕ ਸਾਲ ਹੋ ਗਿਆ ਜੀ ਆਉਂਦੀ ਨੂੰ।
ਸ਼ਾਰਟ ਕਰਨੇ ਤੁਹਾਡੇ ਮਾੜੇ ਜਿਹੇ ਮੇਰੇ।
ਅਤੇ ਇਹਨੂੰ ਸਾਨੂੰ ਲੱਗਦਾ ਸੀ ਕਿ ਇਹ ਕੁਛ ਨਾ ਕੁਛ ਕਰੇਗੀ ਬੱਚੀ, ਜ਼ਰੂਰ ਭੱਜੇਗੀ, ਕਿਉਂਕਿ ਇਹਦਾ ਸਟੈਪ ਕਾਫੀ ਲੰਬਾ ਸੀਗਾ। ਅਤੇ ਫਿਰ ਪਹਿਲਾਂ ਤਾਂ ਖੇਡਾਂ ਕਿਤੇ ਹੋਈਆਂ ਨਹੀਂ ਜੀ, ਆਪਣੇ ਇੱਕ ਸਾਲ ਵਾਂਗੂ ਹੀ ਹੋ ਗਿਆ। ਅਤੇ ਹੁਣ ਜਿਵੇਂ ਖੇਡਾਂ ਵਤਨ ਪੰਜਾਬ ਦੀਆਂ ਹੁਣ ਨੈਕਸਟ ਵੀਕ 'ਚ ਜਾਂ ਸਤੰਬਰ ਦੇ ਦੂਜੇ ਹਫ਼ਤੇ 'ਚ ਆਉਣਗੀਆਂ, ਅਤੇ ਅਸੀਂ ਇਸ ਬੱਚੀ ਨੂੰ ਨੈਸ਼ਨਲ ਲੈਵਲ ਤੱਕ ਤਾਂ ਇਸ ਸਾਲ ਖੜਾਵਾਂਗੇ ਖੜਾਵਾਂਗੇ ਅੰਡਰ 11 'ਚ ਸਾਡੀ ਕੋਸ਼ਿਸ਼ ਆ। ਅਤੇ ਜਦੋਂ ਇਹ ਜਿਵੇਂ ਜਿਵੇਂ ਬੱਚੀ ਵੱਡੀ ਹੁੰਦੀ ਜਾਊਗੀ, ਇਹਨੂੰ ਅਸੀਂ ਇੱਕ ਵਧੀਆ ਟਰੈਕ 'ਤੇ ਦੇਖਣਾ ਚਾਹੁੰਦੇ ਹਾਂ। ਅਤੇ SSP madam ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਮਾਨ ਇਹਨੂੰ ਕਾਫੀ ਲੈ ਕੇ ਦਿੱਤਾ ਹੈ ਅੱਜ ਵਧੀਆ, ਜਾਣੀ ਕਿ ਸਪਾਈਕ ਵਗੈਰਾ, ਕਿੱਟ ਵਗੈਰਾ। ਇਸ ਬੱਚੀ ਕੋਲ ਕੁਛ ਵੀ ਨਹੀਂ ਸੀ, ਇਹ ਨੰਗੇ ਪੈਰੀ ਦੌੜਦੀ ਸੀ ਬੱਚੀ। ਅਤੇ ਅਸੀਂ ਹੁਣ ਇਸ ਬੱਚੀ ਦੇ ਆਉਣ ਨਾਲ ਸਾਡੇ ਕੋਲ ਕਾਫੀ ਬੱਚੇ ਆ ਗਏ ਨੇ ਗਰਾਊਂਡ ਦੇ ਵਿੱਚ। ਹਾਂਜੀ।